ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ Punjab Police Constable 2024। ਸੋ ਬਹੁਤ ਸਾਰੇ ਕੈਂਡੀਡੇਟਾਂ ਦਾ ਇਹ ਮੈਸੇਜ ਸੀਗਾ ਕਿ ਸਰ, ਸਾਨੂੰ ਦੱਸੋ ਕਿ 2024 ਦੇ ਵਿੱਚ ਕਾਂਸਟੇਬਲ ਦੀ ਜਿਹੜੀ ਵੈਕੈਂਸੀ ਉਹ ਆਵੇਗੀ। ਸੋ ਮੈਂ ਤੁਹਾਨੂੰ ਸ਼ੁਰੂ ਤੋਂ ਹੀ ਕਹਿ ਰਿਹਾ ਸੀਗਾ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਕਾਂਸਟੇਬਲ ਦੀ ਵੈਕੈਂਸੀ ਜਿਹੜੀ ਜ਼ਰੂਰ ਆਵੇਗੀ। ਸੋ ਕਾਫੀ ਬੱਚਿਆਂ ਦਾ ਕਮੈਂਟ ਸੀਗਾ ਕਿ ਕਹਿੰਦੇ ਸੀਗੇ ਸਰ ਕਿ ਜਿਹੜੀਆਂ 1450 ਵੈਕੈਂਸੀਆਂ ਆ, ਠੀਕ ਹੈ ਜੀ, ਉਸ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਆ ਉਹ ASI ਦੀਆਂ ਪੋਸਟਾਂ ਆ, ਠੀਕ ਹੈ ਜੀ, ਇੰਸਪੈਕਟਰ ਦੀਆਂ ਪੋਸਟਾਂ ਆ, ਹੈੱਡ ਕਾਂਸਟੇਬਲ ਦੀਆਂ ਪੋਸਟਾਂ ਆ, ਠੀਕ ਹੈ ਜੀ, ਤੇ SI ਦੇ ਸਬ ਇੰਸਪੈਕਟਰ ਦੀਆਂ ਪੋਸਟਾਂ ਆ, ਠੀਕ ਹੈ ਜੀ। ਕਹਿੰਦੇ ਸੀ ਟੋਟਲ ਇਹ 1450 ਇਹਨਾਂ ਮਹਿਕਮਿਆਂ ਦੇ ਵਿੱਚ ਜਿਹੜੀ ਆ ਇਹ ਰੈਂਕ ਦੀਆਂ ਜਿਹੜੀਆਂ ਭਰਤੀਆਂ ਆ 1450, ਬਟ ਉਸ ਦੇ ਵਿੱਚ ਜਿਹੜੀ ਕਾਂਸਟੇਬਲ ਦੀ ਵੈਕੈਂਸੀ ਜਿਹੜੀ ਨਹੀਂ ਮੈਂਸ਼ਨ ਕੀਤੀ ਹੋਈ ਆ। ਬਹੁਤ ਸਾਰੇ ਬੱਚਿਆਂ ਦਾ ਬਹੁਤ ਸੋਹਣਾ ਹੀ ਕੁਐਸਚਨ ਆ, ਠੀਕ ਹੈ ਜੀ। ਤੇ ਉਹ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਾਂਸਟੇਬਲ ਦੀ ਜਿਹੜੀ ਵੈਕੈਂਸੀ ਜਿਹੜੀ ਹੈ ਕਿਉਂ ਨਹੀਂ ਇਸ ਦੇ ਵਿੱਚ ਮੈਂਸ਼ਨ ਕੀਤੀ ਗਈ, ਕਿ ਕਿੰਨੀ ਭਰਤੀ ਆਵੇਗੀ, ਕਿੰਨੀ ਜਿਹੜੀ ਆ ਪੋਸਟਾਂ ਤੇ ਆਵੇਗੀ, ਠੀਕ ਹੈ ਜੀ। ਸੋ ਬਹੁਤ ਸਾਰੇ ਬੱਚਿਆਂ ਦਾ ਇਹੀ ਮੈਸੇਜ ਸੀਗਾ ਕਿ ਕਾਂਸਟੇਬਲ ਦੀ ਵੈਕੈਂਸੀ ਜਿਹੜੀ ਜ਼ਰੂਰ ਆਵੇਗੀ। ਹੁਣ ਦੇਖੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਇਹ ਪੂਰੀ ਜਾਣਕਾਰੀ ਦੇਣ ਵਾਲੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਪੰਜਾਬ ਪੁਲਿਸ ਦੀ ਹਰ ਤਰ੍ਹਾਂ ਦੀ ਅਪਡੇਟ ਲੈਣ ਦੇ ਲਈ, ਕਾਂਸਟੇਬਲ 2024 ਦੇ ਵਿੱਚ ਤਿਆਰੀ ਕਰਨ ਦੇ ਲਈ ਚੈਨਲ ਨੂੰ ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਲਵੋ। ਇੱਥੇ ਜਿਹੜੀਆਂ ਤੁਹਾਨੂੰ ਫ੍ਰੀ ਆਫ ਕਲਾਸਾਂ ਜਿਹੜੀਆਂ ਮਿਲ ਜਾਣਗੀਆਂ। ਸੋ ਕਲਾਸਾਂ ਜਿਹੜੀਆਂ ਸਟਾਰਟ ਹੋ ਗਈਆਂ, ਤੁਸੀਂ ਕਾਂਸਟੇਬਲ ਦੀ ਤਿਆਰੀ ਕਰਨ ਦੇ ਲਈ ਇਸ ਚੈਨਲ ਤੋਂ ਜਿਹੜੀ ਹੈ ਤਿਆਰੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਅਸੀਂ ਜਿਹੜੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਜਿਹੜੀ 2023 ਦੇ ਵਿੱਚ ਭਰਤੀ ਚੱਲ ਰਹੀ ਆ, ਜਿਸ ਦੇ ਵਿੱਚ ਪੋਸਟਾਂ ਸਨ 1746 ਪੋਸਟਾਂ ਆ। ਇਸ ਦੀ ਤਕਰੀਬਨ ਜਿਹੜੀ 13 ਤਰੀਕ ਤੱਕ ਡਾਕੂਮੈਂਟ ਵੈਰੀਫਿਕੇਸ਼ਨ ਚੱਲੀ ਆ, ਠੀਕ ਹੈ ਜੀ, ਤੇ ਉਹ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀਆਂ ਆ ਖਤਮ ਹੋ ਚੁੱਕੀਆਂ ਆ, ਠੀਕ ਹੈ ਜੀ। ਤੇ ਬਹੁਤ ਸਾਰੇ ਬੱਚੇ ਜਿਹੜੇ ਮੈਸੇਜ ਕਰਦੇ ਸਨ ਕਿ ਹੁਣ ਜਿਹੜਾ ਅਗਲਾ ਪ੍ਰੋਸੈਸ ਇਸ ਦਾ ਕਦੋਂ ਆਵੇਗਾ। ਹੁਣ ਤੁਸੀਂ ਆਪਣਾ ਕੰਮ ਕਰਤਾ ਆ, ਐਗਜ਼ਾਮ ਪਾਸ ਕਰਤਾ, ਫਿਜ਼ੀਕਲ ਪਾਸ ਕਰਤਾ, ਫਿਰ ਤੁਸੀਂ ਅੱਗੇ ਡਾਕੂਮੈਂਟ ਵੈਰੀਫਿਕੇਸ਼ਨ ਪਾਸ ਹੋ ਚੁੱਕੇ ਹੋ। ਬਾਕੀ ਹੁਣ ਪੰਜਾਬ ਪੁਲਿਸ ਨੂੰ ਆਪਣਾ ਕੰਮ ਕਰਨ ਦੇਵੋ, ਠੀਕ ਹੈ ਜੀ। ਘੱਟੋ ਘੱਟ ਇੱਕ ਮੰਥ ਲੱਗੇਗਾ ਤੁਹਾਡੀਆਂ ਜਿਹੜੀਆਂ ਲਿਸਟਾਂ ਆਊਟ ਹੋਣ ਨੂੰ, ਠੀਕ ਹੈ ਜੀ। ਤੇ ਹੁਣ ਅਸੀਂ ਗੱਲ ਕਰਦੇ ਹਾਂ ਅਗਲੀ। ਜਿਵੇਂ ਕਿ ਮੈਂ ਪਹਿਲਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਹਿੰਦਾ ਹੁੰਦਾ ਕਿ CM ਮਾਨ ਸਾਹਿਬ ਨੇ ਜਿਹੜਾ ਅਨਾਉਂਸ ਕੀਤਾ ਆ ਕਿ ਹਰੇਕ ਸਾਲ, ਠੀਕ ਹੈ ਜੀ, ਹਰੇਕ ਸਾਲ ਜਿਹੜੀਆਂ ਪੋਸਟਾਂ ਕੱਢੀਆਂ ਜਾਣਗੀਆਂ, 1800 ਪਲੱਸ ਜਿਹੜੇ ਕਾਂਸਟੇਬਲ ਰੱਖੇ ਜਾਣਗੇ, ਠੀਕ ਹੈ ਜੀ, ਤੇ ਬਾਕੀ ਸਬ ਇੰਸਪੈਕਟਰ, ASI ਦੀਆਂ ਇੱਦਾਂ ਪੋਸਟਾਂ ਹੋਣਗੀਆਂ, ਠੀਕ ਹੈ ਜੀ। ਤੇ ਉਸੇ ਤਰੀਕੇ ਦੇ ਨਾਲ ਜਿਵੇਂ ਇਹਨਾਂ ਨੇ ਅਨਾਉਂਸ ਕੀਤਾ ਸੀ, ਜਿੰਨਾ ਚਿਰ ਸਾਡੀ ਸਰਕਾਰ ਰਹੇਗੀ ਪੋਸਟਾਂ ਇਸ ਇਸ ਤਰ੍ਹਾਂ ਹੀ ਆਉਣਗੀਆਂ, ਕਿਹਾ ਸੀਗਾ ਨਾ। ਤੇ 2023 ਦੇ ਵਿੱਚ ਪੋਸਟਾਂ ਕਿੰਨੀਆਂ ਆਈਆਂ? 1746 ਆਈਆਂ ਕਿ ਨਹੀਂ? ਭਾਵੇਂ 53 54 ਪੋਸਟਾਂ ਘੱਟ ਸੀਗੀਆਂ, ਆਈਆਂ ਤਾਂ ਹੈ ਨਾ। ਸੋ ਪਹਿਲਾਂ ਕੀ ਹੁੰਦਾ ਸੀ? ਪਹਿਲਾਂ 5 ਸਾਲ ਬਾਅਦ ਭਰਤੀ ਆਉਂਦੀ ਹੁੰਦੀ ਸੀ। ਤੁਸੀਂ ਬਹੁਤ ਲੱਕੀ ਬੱਚੇ ਆ ਜਿਹੜੀ ਤੁਹਾਨੂੰ ਆ ਸਾਲ ਬਾਅਦ ਭਰਤੀ ਕਾਂਸਟੇਬਲ ਦੀ ਆਈ ਜਾਂਦੀ, ਉਹ ਵੀ ਪੰਜਾਬ ਪੁਲਿਸ ਦੇ ਵਿੱਚ, ਠੀਕ ਹੈ ਜੀ। ਤੇ ਤਿਆਰੀ ਆਪਣੀ ਜਿਹੜੀ ਸ਼ੁਰੂ ਕਰ ਦੇਵੋ।
ਤੇ ਇਹਨਾਂ ਨੇ ਹੁਣ 1800 ਜਿਹੜੀਆਂ ਵੈਕੈਂਸੀਆਂ ਕੱਢਣ ਦਾ ਹਰੇਕ ਸਾਲ ਕਿਉਂ ਇਹਨਾਂ ਨੇ ਮੁੱਦਾ ਚੱਕਿਆ ਆ, ਇਹ ਵੀ ਸੋਚਣ ਵਾਲੀ ਗੱਲ ਆ। ਹੁਣ ਤੁਸੀਂ ਕਹੋਗੇ, ਦੇਖੋ, ਇਹਨਾਂ ਨੇ ਜਿਹੜੀਆਂ ਪੋਸਟਾਂ ਅਨਾਊਂਸ ਕੀਤੀਆਂ ਸੀਗੀਆਂ ਆਪਣੀਆਂ ਸੜਕ ਸੁਰੱਖਿਆ ਫੋਰਸ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ SSF, ਉਸ ਦੇ ਵਿੱਚ ਕਿਹਾ ਸੀਗਾ ਕਿ ਅਸੀਂ 5000 ਅਸਾਮੀਆਂ ਜਿਹੜੀਆਂ ਕੱਢਣੀਆਂ ਆ, ਠੀਕ ਹੈ ਜੀ, ਕਿਹਾ ਸੀਗਾ ਕਿ ਨਹੀਂ? ਉਸ ਦੇ ਵਿੱਚ ਹੁਣ ਦੇਖੋ, 1500 ਕੈਂਡੀਡੇਟ ਇਹਨਾਂ ਨੇ ਸਿਲੈਕਟ ਕਰ ਵੀ ਦਿੱਤਾ ਆ ਅਤੇ ਉਹ ਸਿਖਲਾਈ ਲੈ ਰਿਹਾ ਆ। ਹੁਣ ਕੈਂਡੀਡੇਟਾਂ ਦੇ ਮਨ 'ਚ ਇਹ ਸਵਾਲ ਹੋਊਗਾ ਕਿ ਸਾਰੇ ਜਿਹੜੇ 1500 ਕੈਂਡੀਡੇਟ ਆ, ਇਹ ਕਿੱਥੋਂ ਆਏ? ਇਹ ਇਹਨਾਂ ਨੇ ਚੱਕਿਆ 2021 ਵਾਲੀ ਭਰਤੀ 'ਚ, ਜਿਸ ਦੇ ਵਿੱਚ ਪੋਸਟਾਂ ਸਨ 4358 ਵੈਕੈਂਸੀਆਂ ਸਨ। ਇਹ 2021 'ਚ ਕਾਂਸਟੇਬਲ ਦੀ ਭਰਤੀ ਹੋਈ ਸੀਗੀ, ਠੀਕ ਹੈ ਜੀ। ਅਤੇ ਉਸ ਦੇ ਵਿੱਚੋਂ ਇਹਨਾਂ ਨੇ 1500 ਕੈਂਡੀਡੇਟ ਚੱਕ ਲਿਆ, ਸੜਕ ਸੁਰੱਖਿਆ ਫੋਰਸ ਵਿੱਚ ਭੇਜ ਦਿੱਤਾ ਅਤੇ ਬਾਕੀ ਜਿਹੜੀ ਕਾਂਸਟੇਬਲ 'ਚ ਰੱਖ ਲਏ, ਠੀਕ ਹੈ ਜੀ। ਇਸੇ ਤਰੀਕੇ ਨਾਲ ਹੁਣ ਜਿਹੜਾ ਕੈਂਡੀਡੇਟ ਟੋਟਲ ਬਚ ਗਿਆ, ਉਹ ਬਚ ਗਿਆ ਜੀ 3500 ਕੈਂਡੀਡੇਟ। ਅਤੇ ਉਹ 3500 ਕੈਂਡੀਡੇਟ ਇਹਨਾਂ ਨੇ ਕਿੱਦਾਂ ਪੂਰਾ ਕਰਨਾ ਹੈ? ਪੰਜਾਬ ਪੁਲਿਸ ਦਾ ਪੇਪਰ ਪਵਾਇਆ ਕਰਨਗੇ। ਸਾਰਾ ਜਿਹੜਾ ਪ੍ਰੋਸੀਜਰ ਦੇ ਹਿਸਾਬ ਨਾਲ ਤੁਹਾਡਾ ਫਿਜ਼ੀਕਲ ਹੋਵੇਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਜਦੋਂ ਸਿਲੈਕਟ ਹੋਣਗੇ, ਅੱਧੇ ਕੈਂਡੀਡੇਟਾਂ ਨੂੰ ਕਾਂਸਟੇਬਲ ਰੱਖਿਆ ਜਾਊਗਾ ਪੰਜਾਬ ਪੁਲਿਸ ਦੇ ਵਿੱਚ ਅਤੇ ਅੱਧੇ ਕੈਂਡੀਡੇਟਾਂ ਨੂੰ SSF ਦੇ ਵਿੱਚ ਜਿਹੜਾ ਭੇਜ ਦਿੱਤਾ ਜਾਵੇਗਾ, ਠੀਕ ਹੈ ਜੀ। ਉਹ ਵੀ ਪੁਲਿਸ ਹੀ ਆ। ਜਿਵੇਂ ਦੁਬਈ ਦੇ ਵਿੱਚ ਪੁਲਿਸ ਪੈਟਰੋਲਿੰਗ ਕਰਦੀ ਆ, ਹੈ ਨਾ, ਉਸੇ ਤਰੀਕੇ ਨਾਲ ਜਿਹੜੀ ਪੰਜਾਬ ਦੇ ਵਿੱਚ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਬਣਾਈ ਗਈ ਆ। ਅਤੇ ਜਿਵੇਂ ਦੁਬਈ ਪੁਲਿਸ ਕੋਲ ਪਿੱਕੇ ਜਿਹੜੇ ਆ ਗੱਡੀਆਂ ਹੁੰਦੀਆਂ ਆ, ਉਸ ਤਰੀਕੇ ਦੇ ਨਾਲ ਤੁਹਾਡੇ ਕੋਲ ਵੀ ਜਿਹੜੀਆਂ ਗੱਡੀਆਂ ਹੋਣਗੀਆਂ, ਠੀਕ ਹੈ ਜੀ। ਉਹ ਇਹਨਾਂ ਨੇ ਹੁਣ ਦੇਖੋ 5000, ਜਿਹੜਾ ਹੁਣ 3500 ਕੈਂਡੀਡੇਟ ਰਹਿ ਗਿਆ, ਉਹ ਇਹਨਾਂ ਨੇ ਹਰੇਕ ਸਾਲ 18 1800 ਪੋਸਟਾਂ ਕਾਂਸਟੇਬਲ ਦੀਆਂ ਕੱਢ ਕੇ ਇਸ ਤਰੀਕੇ ਨਾਲ ਜਿਹੜਾ ਪੂਰਾ ਕਰਨਾ ਆ, ਠੀਕ ਹੈ ਜੀ। ਅਤੇ ਬਾਕੀ ਹੁਣ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦੇਵੋ। ਹੁਣ ਆਹ ਦੇਖੋ, ਮੈਂ ਦਿੱਤੀ ਇੱਥੇ ਪੋਸਟ 2200, ਠੀਕ ਹੈ ਜੀ। ਇਹ ਕਿਉਂ ਲਿਖਿਆ ਹੈ, ਇਸ ਵੀ ਤੁਹਾਨੂੰ ਜਿਹੜੀ ਪੂਰੀ ਜਾਣਕਾਰੀ ਦਊਂਗਾ ਨਿਊ ਭਰਤੀ, ਠੀਕ ਹੈ ਜੀ, ਅਤੇ ਕਾਂਸਟੇਬਲ ਦੀ। ਹੁਣ ਦੇਖੋ, ਇੱਥੇ ਜਿਹੜੀ ਇੱਕ ਪਰਸੋਂ ਜਿਹੜੀ ਅਨਾਊਂਸਮੈਂਟ ਹੋਈ ਆ CM Bhagwant Mann ਸਾਹਿਬ ਵੱਲੋਂ, ਜਿਹੜੀ ਕਾਨਫਰੰਸ 'ਤੇ ਹੋਈ ਆ। ਆਹ ਦੇਖੋ, ਤੁਹਾਨੂੰ ਮੈਂ ਪਿਕਚਰ ਇੱਕ ਦਿਖਾ ਦਿੰਦਾ ਆ। ਆਹ ਦੇਖੋ, ਆਹ ਜਿਹੜੀ ਹੋਈ ਆ ਕਾਨਫਰੰਸ, ਠੀਕ ਹੈ ਜੀ। ਇਸ ਇੰਟਰਵਿਊ ਦੇ ਦੌਰਾਨ ਇਹਨਾਂ ਨੇ ਕਿਹਾ ਆ ਕਿ ਅਸੀਂ ਜਿਹੜਾ ਆ 2200 ਜਿਹੜੀ ਆ ਪੁਲਿਸ ਵਿਭਾਗ ਦੇ ਵਿੱਚ ਜਿਹੜੀ ਆ ਭਰਤੀ ਕੱਢਾਂਗੇ, ਜਿਸ ਦੇ ਵਿੱਚ ਜਿਹੜੀ ਆ 1800 ਕਾਂਸਟੇਬਲ ਦੀ ਭਰਤੀ ਹੋਊਗੀ ਅਤੇ ਬਾਕੀ ਜਿਵੇਂ ਆ ਸਬ ਇੰਸਪੈਕਟਰ ਦੀ ਹੋਊਗੀ, ਠੀਕ ਹੈ ਜੀ। ਬਾਕੀ ਬਾਕੀ ਵੱਖ ਵੱਖ ਰੈਂਕ ਦੀਆਂ ਜਿਹੜੀਆਂ ਪੋਸਟਾਂ ਹੋਣਗੀਆਂ, ਠੀਕ ਹੈ। ਨਾਲ ਤਾਂ ਸਬ ਇੰਸਪੈਕਟਰ ਦੀ ਆਉਂਦੀ, ਹੈੱਡ ਕਾਂਸਟੇਬਲ ਦੀ ਆਉਂਦੀ ਹੈ, ਠੀਕ ਹੈ ਜੀ। ਅਤੇ ਹੁਣ ਦੇਖੋ, 1800 ਪੋਸਟਾਂ ਤਾਂ ਇਹ ਹੋ ਗਈਆਂ। ਇਹਨਾਂ ਨੇ ਕਿਹਾ ਹਰੇਕ ਸਾਲ ਕੱਢਾਂਗੇ। ਸੋ ਪਰਸੋਂ ਦੀ ਇੰਟਰਵਿਊ 'ਚ ਕਿਹਾ 2024 ਦੇ ਵਿੱਚ, ਕੋਈ ਫੇਕ ਗੱਲ ਨਹੀਂ ਗੀ, ਠੀਕ ਹੈ ਜੀ। ਅਤੇ ਨਾਲ ਆਪਣੀਆਂ ਰਲ ਗਈਆਂ ਪੋਸਟਾਂ 1450 ਜਿਹੜੀਆਂ ਪੋਸਟਾਂ ਆਈਆਂ, ਇਹ ਦੀਵਾਲੀ ਦੇ ਮੌਕੇ 'ਤੇ ਅਨਾਊਂਸ ਕੀਤੀਆਂ ਸੀ। ਅਤੇ ਆਹ ਹੋ ਗਈਆਂ ਜੀ ਨਾਲ 1800 ਪੋਸਟਾਂ, ਇਹ 1800 ਕਾਂਸਟੇਬਲ ਦੀਆਂ ਆ। ਸੋ ਬੱਚਿਓ, ਤੁਸੀਂ ਤਿਆਰੀ ਜਿਹੜੀ ਆਪਣੀ ਸ਼ੁਰੂ ਕਰ ਦਿਓ ਅਤੇ ਸਾਡੇ ਚੈਨਲ ਤੋਂ ਜਿਹੜੀ ਤੁਹਾਨੂੰ ਤਿਆਰੀ ਵੀ ਜਿਹੜੀ ਕਰਵਾਈ ਜਾਵੇਗੀ।
ਠੀਕ ਹੈ ਜੀ। ਬਾਕੀ ਜਿਹੜੇ ਕੈਂਡੀਡੇਟ ਇਹ 2023 ਦੇ ਵਿੱਚੋਂ ਭਰਤੀ ਦੇ ਐਗਜ਼ਾਮ 'ਚੋਂ ਰਹਿ ਗਏ ਸੀਗੇ, ਉਹ ਜ਼ਰੂਰ ਇਸ ਵਾਰ ਜਿਹੜੇ ਸਿਲੈਕਟ ਹੋਣਗੇ, ਠੀਕ ਹੈ ਜੀ। ਤੇ ਪੋਸਟਾਂ ਆਪਣੇ ਤੋਂ 1800 ਜਿਹੜੀਆਂ ਪਲੱਸ ਆ ਹੀ ਰਹੀਆਂ ਆ, ਠੀਕ ਹੈ ਜੀ। ਤੇ ਦੇਖੋ ਨਾਲ 1450 ਜਿਹੜੀਆਂ ਆ, ਇਹ ਵੀ ਪੋਸਟਾਂ ਆਉਣਗੀਆਂ। ਹੁਣ ਇਹ ਕਦੋਂ ਨੂੰ ਆਉਣਗੀਆਂ? ਇਹ ਤੁਹਾਨੂੰ ਜਿਹੜਾ 31 ਜਨਵਰੀ ਤੋਂ ਪਹਿਲਾਂ ਪਹਿਲਾਂ ਇਹਨਾਂ ਦੇ ਨੋਟੀਫਿਕੇਸ਼ਨ ਜਾਰੀ ਹੋਏ ਮਿਲ ਜਾਣਗੇ, ਠੀਕ ਹੈ ਜੀ, ਆ 1450 ਪੋਸਟਾਂ ਦੀ। ਤੇ ਬਾਕੀ ਹੁਣ ਤਿਆਰੀ ਕਰਨ ਦੇ ਲਈ ਤੁਹਾਡੇ ਕੋਲ ਸਮਾਂ ਹੈਗਾ ਆ, ਜੇਕਰ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਚੈਨਲ ਦੇ ਨਾਲ ਜੁੜ ਜਾਵੋ, ਠੀਕ ਹੈ ਜੀ। ਤੇ ਬਾਕੀ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਨਾ, ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਮਿਲ ਜਾਵੇਗਾ। ਤੇ ਬਾਕੀ ਜਲਦੀ ਮਿਲਦੇ ਹਾਂ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।